ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਪੱਤਰ ਨਗਾਮਾ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਤਾਜ਼ੀਆਂ ਸੂਈਆਂ, ਇੱਕ ਗੱਭਣ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਬਾਈ।
ਹੋ ਠੀਕ ਹੋ ਦੀਪੇ?
ਹਾਂ ਵੀਰੇ, ਬਹੁਤ ਵਧੀਆ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਕਾਰ ਠੀਕ ਆ ਬਾਈ, ਪ੍ਰਮਾਤਮਾ ਦੀ ਕਿਰਪਾ ਆਈ ਜਾਂਦਾ, ਮਾਲ ਵਿਕੀ ਜਾਂਦਾ ਗਾ।
ਚਲੋ ਵਧੀਆ। ਨਾਮ ਤੇ ਐਡਰੈਸ?
ਨਾਮ ਵੀਰੇ ਅਰਸ਼ਦੀਪ ਆ, ਪਿੰਡ 'ਚ ਦੀਪਾ ਪੰਡਤ ਕਹਿੰਦੇ ਆ।
ਹੂੰ,
ਪਿੰਡ ਵੀਰੇ ਸੈਦੋਕੇ, ਤਹਿਸੀਲ ਬਾਈ ਨਿਹਾਲ ਸਿੰਘ ਵਾਲਾ, ਜ਼ਿਲ੍ਹੇ ਵੀਰੇ ਮੋਗਾ।
ਨੇੜੇ ਪਿੰਡ ਆਪਾਂ ਨੂੰ।
ਨੇੜੇ ਵੀਰੇ ਰਹਿ ਗਿਆ ਭਦੌੜ, ਅਲਕੜੇ, ਆਦਮਪੁਰਾ ਤੇ ਨਿਹਾਲ ਸਿੰਘ ਵਾਲਾ ਆਪਾਂ ਨੂੰ ਸੱਤ ਕਾ ਇੱਧਰ ਬਾਰ-ਬਾਰ ਖੇਤਾਂ 'ਚ ਭਾਗੀ ਸੜਕ ਤੇ ਅਠਾਸੀ ਚਾਰ ਛਿਹੱਤਰ ਸਤਾਰਾਂ ਛੇ ਚੁਹੱਤਰ।
ਹੂੰ, ਓਕੇ। ਮੋਬਾਈਲ ਨੰਬਰ ਬੋਲ। ਠੀਕ ਆ। ਜਿਹੜੀ ਪਹਿਲੇ ਨੰਬਰ ਦੇ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਡਾਕਟਰ ਇੱਕ ਆਪਾਂ ਤੁਹਾਨੂੰ ਪਹਿਲਾਂ ਦੱਸ ਦੇਣਾ ਬਈ ਬੈੜਾ ਆਪਣਾ ਸਾਰੀਆਂ ਵੀਰੇ ਲਈਆਂ ਹੋਈਆਂ, ਠੀਕ ਹੈ ਨਾ, ਮਤਲਬ ਤਿੰਨੇ ਹਾਈਟ 'ਚ ਫੁੱਲ ਹੋਣਗੀਆਂ ਬਾਈ, ਠੀਕ ਹੈ।
ਹੂੰ, ਠੀਕ ਆ। ਹੂੰ,
ਜਿਹੜੀ ਛੋਟੀ ਹੋਈ ਆਪਾਂ ਛੋਟੀ ਕਹਿ ਕੇ ਦੇਣੀ ਆ, ਵੱਡੀ ਹੋਈ ਵੱਡੀ ਕਹਿ ਕੇ ਦੇਣੀ ਆ।
ਠੀਕ ਆ ਬਾਈ,
ਨਿਰਖ ਪਰਖ ਅਗਲੇ ਨੇ ਕਰਨੀ ਆ ਬਾਈ, ਨਾ ਲਾਂਭਾ ਲੈਣਾ ਤੇ ਨਾ ਲਾਂਭਾ ਦੇਣਾ ਯਾਰ, ਠੀਕ ਹੈ ਨਾ।
ਠੀਕ ਆ ਬਾਈ।
ਆਪਾਂ ਆਪਣੀ ਆਦਤ ਆ, ਆਪਾਂ ਵੱਡੀ ਛੋਟੀ ਜੋ ਕੋਈ ਨਿੱਕੀ ਆਪਾਂ ਇਹਨਾਂ ਨੂੰ ਪਹਿਲਾਂ ਦੱਸ ਦਿੰਦੇ ਹਾਂ।
ਹੂੰ,
ਘਰ ਯਾਰ ਆਉਂਦਾ ਹੁਣ ਬਈ ਨਵੇਂ ਦਿਨ ਆ ਦੀਵਾਲੀ ਦੇ ਹਨਾ, ਕਿਸੇ ਨਾਲ ਆਪਾਂ ਲਿਆ ਕੇ ਆਪਾਂ ਬੜਾ ਖੁਸ਼ ਨਹੀਂ ਯਾਰ, ਵਧੀਆ ਡੰਗਰ ਦਿਓ, ਆਪਾਂ ਵਧੀਆ ਹੀ ਕੰਮ ਕਰਨਾ।
ਸਹੀ ਗੱਲ, ਸਹੀ। ਓਕੇ ਬਾਈ।
ਹਾਂਜੀ ਬਾਈ।
ਤੇ ਕਿਹੜਾ ਸੂਆ ਸੂਈ ਆ?
ਡਾਕਟਰ ਦੂਜਾ ਸੂਆ ਸੂਈ ਆ ਬਾਈ ਇਹ।
ਠੀਕ ਆ,
ਇਹ ਰਾਤ ਵੀਰੇ ਮੰਨ ਕੇ ਚੱਲ ਦਸ ਗਿਆਰਾਂ ਵਜੇ ਸੂਪੀ ਸੀਗੀ, ਠੀਕ ਹੈ ਨੇ ਬੱਚੀ ਨੂੰ ਵੀਰੇ ਜਨਮ ਦਿੱਤਾ, ਬਹੁਤ ਪਿਆਰੀ ਬੱਚੀ ਦਿੱਤੀ ਐਨ ਬ੍ਰਾਂਡਡ ਦੀ।
ਠੀਕ ਆ। ਬੱਚੀ ਦਿੱਤੀ ਆ। ਬੱਚਾ ਬਾਈ, ਬੱਚੀ ਨੂੰ ਜਨਮ ਦਿੱਤਾ। ਬੱਚੀ ਦੀ ਕੁਆਲਿਟੀ ਦੇਖੋ, ਕਿਆ ਬਾਤ, ਬਹੁਤ ਚੰਗਾ ਬੱਚਾ ਦਿੱਤਾ ਹੈ ਨਾ।
ਹਾਂ, ਪੂਰਾ ਬ੍ਰਾਂਡਡ ਬੱਚਾ ਦਿੱਤਾ ਬਾਈ। ਹਾਂ, ਇੱਕ ਨੰਬਰ ਕੁਆਲਿਟੀ ਹੈ ਬੱਚੀ ਦੀ, ਠੀਕ ਹੈ ਨਾ।
ਹੂੰ,
ਜੇਰ ਜੂਰ ਵਾਹਿਗੁਰੂ ਦੀ ਕਿਰਪਾ ਨਾਲ ਵੀਰੇ ਵਧੀਆ ਸਾਢੇ ਕੁ ਬਾਰਾਂ ਵਜੇ ਨੂੰ ਪੈ ਗਈ ਸੀਗੀ।
ਠੀਕ ਆ,
ਰਾਤ ਬੈੱਡ ਚੋ ਕੇ ਸਾਫ਼ ਕਰਤੀ ਸੀ, ਬੈੱਡ ਬਣੀ ਵੀ ਬਹੁਤ ਸੋਹਣੀ ਹੈ।
ਠੀਕ ਆ। ਥਣ ਥੁਣ ਬੜਾ ਕੱਲਾ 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 ਥਣ ਤੇ ਜੇਰ ਇਹਦੇ ਥੱਲੇ ਪਈ।
ਮੈਂ ਕਹਿੰਦਾ ਥਣ ਭਾਂਡਾ ਇੰਨਾ ਚੰਗਾ, ਠੰਡੀ ਸੀਲ, ਚੋਣ ਚਵਾ ਡਾਣੇ ਵਰਗੀ ਆ। ਜੇਰ ਵੀਰੇ ਪ੍ਰੋਪਰ ਕਾਰਡ ਫੁੱਲ ਜ਼ਿੰਮੇਵਾਰੀ ਆ ਜੇਰ ਜੂਰ ਦੀ, ਤਾਂ ਕੋਈ ਗੱਲ ਚੱਕਰ ਹੀ ਨਹੀਂ।
ਠੀਕ ਆ। ਹੂੰ, ਲੈ ਬਾਈ ਜੇਰ।
ਜੇਰ ਤਾਂ ਆਪਾਂ ਕਰਨੀ ਵੀ ਕੀ ਆ, ਜੇਰ ਜੂਰ ਬਹੁਤ ਵਧੀਆ ਪੈ ਗਈ ਬਾਬੇ ਦੀ ਕਿਰਪਾ ਨਾਲ।
ਹੂੰ, ਸਹੀ ਆ।
ਚੋਣ ਚਵਾ ਇੱਕ ਨੰਬਰ ਆ, ਠੰਡੀ ਸੀਲ ਆ, ਫੁੱਲ ਵਜਨ, ਫੁੱਲ ਵੱਡੀ ਤੇ ਨਾੜਾਂ ਨੂੜਾਂ ਪਰੋਈ ਪਈ ਆ, ਨਾੜਾਂ ਨੂੜਾਂ ਨਾਲ, ਮਤਲਬ ਛੋਟੀ ਨਹੀਂ ਹੈਗੀ ਕੋਈ, ਛੋਟੀ ਮੰਨ ਕੇ ਸੌਦਾ ਨਾ ਕਰੇ ਆਪਣੇ, ਠੀਕ ਹੈ ਨਾ ਗੱਲ।
ਠੀਕ ਆ। ਹੂੰ, ਸਹੀ ਗੱਲ, ਸਹੀ ਗੱਲ। ਹੂੰ, ਸਹੀ ਗੱਲ ਆ ਬਾਈ। ਇੱਕ ਨੰਬਰ ਥਣ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ। ਤੇ ਬੱਚਾ ਕਰਮ ਵਾਲੀ ਨੇ ਵੱਛੀ ਦਿੱਤੀ, ਵੱਛੀ ਵੀ ਬਹੁਤ ਚੰਗੀ ਆ।
ਹਾਂ, ਆਪ ਹੀ ਗਾਂ ਬਹੁਤ ਚੰਗੀ ਆ।
ਕਿਉਂ ਵੱਛੀ ਨੇ ਵੀ ਕਰਮ ਵਾਲੀ ਨੇ ਸਾਲ ਡੇਢ ਸਾਲ ਨੂੰ ਨਾਲ ਹੀ ਤਿਆਰ ਹੋ ਜਾਣਾ ਹੁੰਦਾ। ਤੋਰਾ ਚੈੱਕ ਕਰ ਲਓ, ਤੋਰਾ ਤੋਰਾ ਐਨ ਓਕੇ ਆ।
ਹਾਂ ਬਾਈ, ਉਹ ਵੀ ਪੱਕੇ ਲੇਵੇ ਦੀ ਗਾਂ ਫਸੀ ਫਿਰਦੀ ਹੈਗੀ, ਠੀਕ ਹੈ।
ਸਹੀ ਆ।
ਦੁੱਧ ਵੈੜ ਬਾਈ ਐਤਕੀ ਦੇ ਦੂ ਵੀਹ ਤੋਂ ਬਾਹਰ ਬਈ, ਠੀਕ ਹੈ।
ਠੀਕ ਹੈ ਜੀ। ਹੂੰ,
ਥੋੜਾ ਤਾਜ਼ੀ ਆ, ਬੱਚੇ ਦਾ ਵੱਧ ਕਰਦੀ ਹੈਗੀ।
ਠੀਕ ਆ ਬਾਈ,
ਬੰਦਾ ਮੰਨ ਕੇ ਚੱਲ ਵੀ ਛੋਟੀ ਮੰਨ ਕੇ ਸੌਦਾ ਨਾ ਕਰੇ, ਠੀਕ ਹੈ ਨਾ।
ਸਹੀ ਆ। ਹੂੰ,
ਤੇ ਮੰਨ ਕੇ ਚੱਲ ਇਹ ਨਾ ਵੇਖੇ ਕੋਈ ਪਿੰਡੇ ਤੇ ਦਾਗ ਹੋਊ ਜਾਂ ਕੋਈ ਢੂਈ ਚੱਕਦੀ ਹੋਊ ਜਾਂ ਕੋਈ ਪੈਰਾਂ ਦੀ ਕੱਚੀ ਹੋਊ, ਠੀਕ ਹੈ ਨਾ।
ਸਹੀ ਆ, ਸਹੀ ਆ। ਠੀਕ ਆ ਬਾਈ,
ਇਹਦਾ ਆਪਣਾ ਬਾਈ ਸ਼ੌਂਕ ਆ ਚੁੰਨੀਆਂ ਚਾਨੀਆਂ ਪਾਉਣ ਦਾ, ਠੀਕ ਹੈ ਨਾ ਗੱਲ।
ਸਹੀ ਗੱਲ। ਹੂੰ,
ਥਣ ਭਾਂਡਾ ਦਿਖਾ ਤੇ ਨਾੜਾਂ ਨੂੜਾਂ ਦਿਖਾ, ਠੀਕ ਹੈ ਨਾ।
ਸਹੀ ਗੱਲ ਆ। ਨਾੜਾਂ ਨੂੜਾਂ ਕਰਮਾਂ ਦੇ ਫੁੱਲ ਚੰਗੀਆਂ। ਬਿਊਟੀ ਦੇਖ ਕਰਮਾਂ ਦੀ, ਫੇਸ ਦੀ ਬਿਊਟੀ ਕਮਾਲ ਆ ਕਿ ਨਹੀਂ?
ਥੋੜੀ ਜਿਹੀ ਇੱਕ ਨੰਬਰ ਆ ਯਾਰ ਸਾਰੀ ਬਾਈ।
ਹੂੰ,
ਤੈਨੂੰ ਦੱਸਿਆ ਨਾ ਬਈ ਦੁੱਧ ਬਾਹਰ ਅੱਗੇ ਮੌਸਮ ਵਧੀਆ ਹੈਗਾ, ਦੁੱਧ ਵੀਹ ਤੋਂ ਬਾਹਰ ਹੋ ਕੇ ਦੁੱਧ ਪਾਊਗੀ, ਪਰ ਆਪਾਂ ਵੀਹ ਕਿਲੋ ਬੰਦਾ ਮੰਨ ਕੇ ਸੌਦਾ ਕਰ ਲੇਗਾ।
ਠੀਕ ਆ। ਕੀ ਮੁੱਲ ਆ ਜਾਇਜ਼ ਵੀਰੇ?
ਵੀਰੇ ਮੁੱਲ ਕਰੂਗਾ ਯਾਰ ਫੋਨ ਤੇ ਕਰੂਗਾ, ਟਾੜੇ ਵਾੜੇ ਵਾਲਾ ਭੂਰ ਸ਼ਰਲਾ ਛਿੱਟੇ ਗੰਢ ਮਰੋੜੀ ਦੇ ਜ਼ਿੰਮੇਵਾਰ ਹੋਵਾਂਗੇ, ਠੀਕ ਹੈ।
ਓਕੇ। ਹੂੰ, ਠੀਕ ਆ,
ਜੇ ਕੋਈ ਬੰਦਾ ਆਨਲਾਈਨ ਮੰਗਵਾਉਂਦਾ ਜ਼ਿੰਮੇਵਾਰੀ ਹੋਊਗੀ ਆਪਣੀ ਯਾਰ, ਠੀਕ ਹੈ।
ਠੀਕ ਆ ਬਾਈ।
ਤੈਨੂੰ ਬੱਚਾ ਲਾ ਕੇ ਧਾਰਾ ਮਾਰ ਕੇ ਦਿਖਾ ਦਿੰਦਾ, ਚੋਣ ਜਾਂਦਾ ਬੜਾ ਚੰਗਾ ਲੱਗਾ ਜਿੰਨਾ ਵੀ ਕਹਦੀ।
ਮਾਰ ਦੇ।
ਚਵਾਈ ਬੜੀ ਚੰਗੀ ਹੈ ਨਾ ਦੀਪੇ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀ, ਬਾਹਲਾ ਚੰਗਾ ਚੋਣ ਲੱਗਿਆ।
ਇੱਕ ਨੰਬਰ ਆ ਚੋਣ ਜਾਂਦਾ ਸਿਰਾ ਚੋਣ ਹੈ ਟਰਾਲੇ ਦੂਆ
ਲੈ ਬਾਹਲੀ ਚੰਗੀ ਚਵਾਈ ਹੈ ਕਰਮ ਵਾਲੀ ਦੀ।
ਚੁਆਈ ਦਾ ਬਸ ਮੰਨ ਕੇ ਬਹਿ ਕੇ ਉੱਠਣ ਵਾਲਾ ਕੰਮ ਨਹੀਂ ਬਾਈ।
ਸਹੀ ਗੱਲ ਆ ਬਾਈ।
ਚੁਆਈ ਚੂਈ ਤਾਂ ਇੱਕ ਨੰਬਰ ਹੋਊਗੀ,
ਤੇ ਥਾਣ ਦੇਖ ਕਿੰਨਾ ਕਮਾਲ ਦਾ ਲੱਗਿਆ ਕਿ ਨਹੀਂ, ਪੂਰੀ ਮਿੱਠੀ ਤੇ ਕੱਲਾ ਕੱਲਾ ਥਾਣ, ਨਾੜਾਂ ਨੂੜਾਂ ਕਰਮ ਵਾਲੀ ਨੇ ਫੁੱਲ ਚੰਗੀਆਂ।
ਇੱਕ ਨੰਬਰ ਬਾਈ। ਚੋਣ ਵੇਖ ਮੱਛੀ ਮੋਟਰ ਜੀ, ਨਾ ਕੋਈ ਭੂਰਾ ਨਾ ਕੋਈ ਸ਼ਰਲਾ
ਮੁੱਲ ਬਾਈ ਕਹਿੰਦਾ ਬਿਲਕੁਲ ਜਾਇਜ਼ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਨਾਲ ਹੀ ਬਹਿਣਾ ਦੇ ਦਾਂਗੇ। ਅੱਗੇ ਵੀ ਮੁੱਲ ਖੈਰ ਬਾਈ ਦੇ ਜਾਇਜ਼।
ਬਾਈ ਯਾਰ। ਹੁਣ ਐਡੀ ਵੱਡੀ ਵੈੜ ਆ, ਠੀਕ ਹੈ ਨਾ, ਪੱਕੇ ਲੇਵੇ ਦੀ ਆ, ਠੀਕ ਆ, ਮਗਰ ਵੱਛੀ ਆ, ਜੇਰ ਜੂਰ ਪੈ ਗਈ, ਪਸ਼ੂ ਚ ਆਹੀ ਕੁਛ ਹੁੰਦਾਗਾ।
ਸਹੀ ਆ। ਹੂੰ ਸਹੀ ਆ ਬਾਈ,
ਹੋਰ ਠੀਕ ਆ ਕੀ ਅੱਜ ਕੱਲ ਕੀ ਹੁੰਦਾ ਤੈਨੂੰ ਪਤਾ ਤਾਂ ਹੈਗਾ
ਨਹੀਂ ਸਹੀ ਆ ਬਾਈ। ਅੱਗੇ ਵੀਰੇ ਦੋ ਨੰਬਰ ਤੇ ਕਿਹੜਾ ਸੂਆ ਜੀ?
ਵੀਰੇ। ਇਹ ਦੂਜਾ ਸੂਆ ਛੇ ਦੰਦ ਆ, ਇਹ ਪਰਸੋਂ ਦੀ ਸੂਈ ਹੈ ਬਾਈ ਯਾਰ।
ਓਕੇ, ਬੱਚਾ
ਬੱਚਾ ਮਗਰ ਬੱਚਾ ਬਾਈ, ਜੇਰ ਜੂਰ ਦੀ ਵੀਡੀਓ ਬਣੀ ਓਕੇ ਰਿਪੋਰਟ ਆ। ਹੁਣ ਇਹਦੇ ਥੱਲੇ ਪੰਦਰਾਂ ਕਿਲੋ ਬੋਲਾ ਹੋਊਗਾ, ਦੋ ਡੰਗ ਬੰਦਾ ਚੋਣੀ ਚੋ ਵੀ ਸਕਦਾ।
ਠੀਕ ਆ, ਓਕੇ। ਹੂੰ
ਭਲਵਾਦੀ ਜ਼ਰੂਰ ਹੈਗੀ, ਉਹ ਪਹਿਲਾਂ ਕਹਿ ਕੇ ਦੇਣੀ ਆ, ਪਰ ਚੋਣ ਚਾਣ ਬਹੁਤ ਮੋਟਾ ਲੱਗਿਆ।
ਸਹੀ ਗੱਲ। ਲੇਵਾ ਦੇਖਣਾ ਕਰਮਾਈ ਦਾ, ਸੋਹਣਾ।
ਹਾਂ, ਲੇਵਾ ਲੇਵਾ ਫਸੀ ਪਈ ਆ ਜੇ ਬਾਈ। ਹੁਣ ਇਹਨੇ ਨਾ ਬਾਈ ਤੇਈ ਕਿਲੋ ਪੱਚੀ ਕਿਲੋ ਦੁੱਧ ਦਿੱਤਾ, ਫਿਰ ਫਾਇਦਾ ਵੀ ਕੀ ਆ, ਠੀਕ ਆ ਨਾ।
ਹੂੰ
ਮਗਰ ਬੱਚਾ ਤੇ ਚਾਰੇ ਥਣਾਂ, ਕੋਈ ਫੋਟ ਨਹੀਂ ਕੋਈ ਸ਼ਾਨ।
ਓਕੇ ਬਈ, ਤੋਰ ਦੇ।
ਫੇਸ ਕੁਆਲਿਟੀ ਬਹੁਤ ਚੰਗੀ ਹੈ ਬੈੜ ਦੀ।
ਫੇਸ ਦੀ ਬਿਊਟੀ ਹੈ ਜਿਹੜੀ ਕਮਾਲ ਦੀ ਆ, ਪ੍ਰਿੰਟ ਪ੍ਰਿੰਟ ਬੜਾ ਚੰਗਾ ਬਈ, ਸੂਈ ਸਵਾਈ ਤੇ ਥੋੜੀ ਥੋੜੀ ਭਲ ਜ਼ਰੂਰ ਆ ਕਿ ਨਹੀਂ ਬਈ?
ਹਾਂ ਵੀਰੇ, ਭਲ ਜ਼ਰੂਰ ਆ ਹੁਣ ਵੀਰੇ, ਤਾਜੀ ਆ ਨਾ।
ਹੂੰ
ਬਾਕੀ ਸਿਆਣੇ ਕਹਿੰਦੇ ਨੇ ਭਲ ਵਾਲੀ ਗੱਲ ਉਹ ਵੀ ਦੁੱਧੋਂ ਬਹੁਤ ਖਰੀ ਚੱਲਦੀ ਹੁੰਦੀ ਆ, ਠੀਕ ਆ।
ਸਹੀ ਹੈ ਬਾਈ,
ਪੰਦਰਾਂ ਕਿਲੋ ਬੋਲੀ ਐਨ ਕੰਡੇ ਵਾਲੀ ਹੋਊਗੀ ਹੁਣ, ਠੀਕ ਆ।
ਠੀਕ ਆ। ਹੂੰ
ਬਸ ਐ ਭਲਾਂ ਦਾ ਕਰਕੇ ਆ ਮਾੜਾ ਮੋਟਾ, ਜੇ ਭਲ ਭੁੱਲ ਲੈਗੀ ਬਾਈ ਨੇ ਹੋਰ ਹੀ ਕੁਛ ਬਣ ਜਾਣਾ, ਠੀਕ ਆ ਨਾ ਗੱਲ।
ਸਹੀ ਆ।
ਉਹ ਵੀ ਵਜਨ ਵਜਨ ਬਹੁਤ ਆ, ਐਂ ਫਿਰਦੀ ਆ ਜਿਵੇਂ ਗੱਭਣ ਸੀ ਉਵੇਂ ਹੀ ਸੂਕੇ ਲੱਗਦੀ ਆ ਬਾਈ ਯਾਰ, ਠੀਕ ਆ ਨਾ ਗੱਲ।
ਹੂੰ ਓਕੇ ਬਾਈ। ਤੇ ਮੁੱਲ ਵੀਰੇ ਜਾਇਜ਼ ਹੋ?
ਮੁੱਲ ਕਰੂੰ ਵੀਰੇ ਜਾਇਜ਼ ਕਰੂੰਗਾ ਟਾਟੇ ਪਾਟੇ ਵਾਲੇ।
ਠੀਕ ਆ ਬਾਈ। ਮੁੱਲ ਬਾਈ ਕਹਿੰਦਾ ਫੋਨ ਤੇ ਹੀ ਕਰ ਲਾਂਗੇ। ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋ, ਖਿੱਚ ਕੇ ਬਾਈ ਕਹਿੰਦਾ ਮੁੱਲ ਰੱਖਾਂਗੇ।
ਕੱਲੀ ਲਊਗਾ ਕੋਈ ਹੋਰ ਜੀ ਗੱਲ ਕਰ ਲਾਂਗੇ, ਦੋ ਲਊਗਾ ਕੋਈ ਹੋਰ ਜੀ ਕਰ ਲਾਂਗੇ।
ਠੀਕ ਆ, ਠੀਕ ਆ,
ਬਾਕੀ ਯਾਰ ਆਪਾਂ ਅੱਜ ਬਾਬੇ ਦੀ ਕਿਰਪਾ ਨਾਲ ਦੀਵਾਲੀ ਦਾ ਆਫਰ ਹੀ ਆ, ਠੀਕ ਆ।
ਓਕੇ,
ਸੌ ਕਿਲੋਮੀਟਰ ਪਹੁੰਚ ਵੀ ਫ੍ਰੀ ਕਰ ਦਾਂਗੇ, ਗੱਲ ਸਿੱਧੀ ਆ।
ਠੀਕ ਆ। ਸਿੰਗਲ ਪਸ਼ੂ ਤੇ ਠੀਕ ਆ ਬਾਈ, ਸੌ ਕਿਲੋਮੀਟਰ ਤੱਕ ਦਾ ਕਿਰਾਇਆ।
ਸਿੰਗਲ ਵੀ ਕਰ ਦਾਂਗੇ ਯਾਰ, ਕੋਈ ਚੱਕਰ ਨਹੀਂ, ਠੀਕ ਆ। ਪਰ ਮੁੱਲ ਹਾਂ ਕੱਚਾ ਨਾ ਲਾਵੇ ਬੰਦਾ, ਪਹੁੰਚ ਕੇ ਹੀ ਆਪਾਂ ਜ਼ਿੰਮੇਵਾਰ ਹੈ, ਜਾਂ ਕੋਈ ਚੱਕਰ ਨਹੀਂ ਹੈਗਾ, ਠੀਕ ਆ ਨਾ।
ਠੀਕ ਆ ਬਾਈ। ਹੂੰ ਧਾਰਾਂ ਮਾਰ ਦੇ ਬਾਈ।
ਕਿ ਬੱਚਾ ਮੈਂ ਲਾ ਕੇ ਧਾਰਾਂ ਅੰਦਰੋਂ ਮਾਰ
ਚਵਾਈ ਬੜੀ ਚੰਗੀ ਹੈ ਨਾ ਦੀ,
ਚੁਆਈ ਚੂਈ ਦਾ ਮੋਗਾ ਹੀ ਆ, ਥਣ ਵਾਲਾ ਚੰਗਾ ਨਾ ਬਾਈ ਯਾਰ।
ਮੋਟਾ ਮੋਟਾ ਚੋਣ ਵਾਲਾ, ਕਿਆ ਬਾਤ ਆ ਬਾਈ। ਜਦੋਂ ਦੋ ਚਾਰ ਚਵਾਈਆਂ ਹੋ ਗਈਆਂ ਜਮਾਂ ਸਾਫ਼ ਹੋ ਜਾਣਗੇ ਥਣ ਜੇ।
ਚੁਆਈ ਚੂਈ ਹਾਂ ਹਾਂ ਬਾਈ, ਇਹ ਥਣ ਤਾਂ ਮੋਟਾ ਨਾ, ਠੀਕ ਆ।
ਸਹੀ ਗੱਲ ਆ,
ਮੰਨ ਕੇ ਜਦੋਂ ਭਲ ਭੁੱਲ ਲੈਗੀ ਬਾਈ, ਚਵਾਈਆਂ ਤੇ ਆਟੋਮੈਟਿਕ ਹੋ ਜਾਣਾ।
ਸਹੀ ਗੱਲ ਆ ਬਾਈ। ਹੂੰ ਮੋਟਾ ਮੋਟਾ ਚੋਣ ਤੇ ਮੁੱਲ ਬਾਈ ਕਹਿੰਦਾ ਬਾਹਲਾ ਨਹੀਂ ਕਰਦੇ, ਜਾਇਜ਼ ਮੁੱਲ, ਖਿੱਚ ਕੇ ਮੁੱਲ ਰੱਖਾਂਗੇ।
ਦੁੱਧ ਦਾ ਚਿੱਟਾ ਸ਼ਹਿ ਵਰਗਾ, ਇਹ ਵੀ ਚੋਣ ਕਿਤੇ ਮਿਲਣਾ ਡਾਕਟਰ ਯਾਰ, ਠੀਕ ਹੈ ਨਾ ਗੱਲ।
ਸਹੀ ਗੱਲ ਆ ਬਾਈ, ਇੱਕ ਨੰਬਰ ਚੋਣ ਲੈ, ਠੰਡੀ ਫੁੱਲ ਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ ਕਰਮ ਵਾਲੀ ਨੇ।
ਥਣ ਨੂੰ ਬਹੁਤ ਚੰਗਾ ਲੱਗਾ।
ਤੇ ਲੇਵਾ
ਕਹਿਣਾ ਕੂਣਾ ਇਹੋ ਜਿਹੀਆਂ ਜਾਤਾਂ ਵਾਲਾ ਬੜਾ ਥੋੜਾ ਕੁਛ ਕਹਿੰਦੇ ਹੁੰਦੇ ਯਾਰ।
ਸਹੀ।
ਸਾਈਜ਼ ਦੇਖ ਥਣ ਦਾ ਕਿੰਨਾ ਸੋਹਣਾ, ਠੀਕ ਹੈ ਨਾ ਗੱਲ।
ਹੂੰ ਸਹੀ ਗੱਲ ਆ,
ਇੱਕੋ ਜਿਹਾ ਥਣ ਆ ਚਾਰੇ, ਕੋਈ ਫੋਟ ਨਹੀਂ ਕੋਈ ਛਾਂਗ ਨਹੀਂ।
ਹਜੇ ਤਾਂ ਨਿੱਖਰ ਨਾ ਬੈਠਣੇ ਬਾਈ।
ਹਾਂ, ਮੁੱਲ ਕਰੂੰ ਜਾਇਜ਼, ਬਸ ਫੂਟ ਟਾਟੇ ਬਾਟੇ ਵਾਲਾ ਹੀ, ਬਸ ਦੀਵਾਲੀ ਆਫਰ ਆ, ਵੇਚਣੇ ਹੀ ਹੈ ਤਾਂ, ਠੀਕ ਹੈ ਨਾ।
ਠੀਕ ਆ ਬਾਈ। ਹੂੰ
ਬਹੁਤ ਚੰਗੀ ਬੈੜ, ਤੁਹਾਨੂੰ ਪੱਚੀ ਕਿਲੋ ਦੇ ਦੂ।
ਠੀਕ ਆ ਬਾਈ।
ਅੱਗੇ ਆ ਗਈ ਭਰਾ ਤਿੰਨ ਨੰਬਰ।
ਇਹ ਵੀਰੇ ਦੂਜਾ ਸੂਆ, ਪਲੂਨ ਨੇ ਦੁੱਧ ਦਿੱਤਾ ਪੰਦਰਾਂ ਸੋਲਾਂ ਕਿਲੋ, ਕੱਦ ਦਾ ਫੁੱਲ ਆ ਬੈਠ ਦਾ, ਛੋਟੀ ਨਾ ਮੰਨੇ ਬੰਦਾ।
ਓਕੇ, ਠੀਕ ਠੀਕ ਹੈ ਜੀ।
ਹਜੇ ਤਾਂ ਗੂੰਦ ਹੀ ਮਾਰਦੀ ਹੈਗੀ। ਚਲ ਉਹਨਾਂ ਦੀ ਵੀਡੀਓ ਪਾਉਣੀ ਸੀ, ਚੱਲ ਨਾਲ ਹੀ ਦੀ ਪਵਾ ਦਿੰਦੇ ਆ।
ਹੂੰ, ਸਹੀ ਗੱਲ ਹੈ।
ਹਜੇ ਕੱਚੀ ਆ, ਦੋ ਚਾਰ ਦਿਨ ਕੱਢ ਜੂਗੀ, ਪੰਜ ਚਾਰ ਦਿਨ ਕੱਢ ਵੀ ਸਕਦੀ ਆ ਹਨਾ।
ਓਕੇ, ਹੂੰ, ਸਹੀ ਹੈ।
ਬਾਕੀ ਆਪਣੀ ਤਾਂ ਲਈ ਵੀ ਆ, ਕੋਈ ਫੋਟ ਨਹੀਂ ਸਕਦੀ, ਬਰੀਕੀ ਦੇਖ ਬੈਠ ਆਏ ਚੀਪਾ ਵੀ ਦੇਖੀ ਨਾ ਬਈ, ਗੂੰਦ ਹੀ ਹੁੰਦੀ ਹੈ, ਕਹਿਣ ਵਾਲੀ ਗੱਲ ਨਹੀਂ, ਜਮਾ ਗੂੰਦ।
ਲੈ ਚੱਲ ਬਹੁਤ ਵਧੀਆ, ਜਮਾ ਗੂੰਦਾ।
ਕੋਈ ਵੇਚਣ ਵਾਲਾ ਬੰਦਾ ਵੀ ਹੁੰਦਾ ਹਨਾ, ਕੋਈ ਹਿਸਾਬ ਕਿਤਾਬ ਨਾਲ ਦੇ ਦਾਂਗੇ, ਬੰਦਾ ਵੇਚ ਵੀ ਲਊਗਾ।
ਸਹੀ ਗੱਲ। ਠੀਕ ਆ ਬਾਈ।
ਠੀਕ ਹੈ ਨਾ? ਕੱਦ ਬੈੱਡ ਫੁੱਲ ਆ, ਠੰਡੀ ਬਰਫ ਆ।
ਹੂੰ, ਕੱਲੀ ਕੱਚੀ ਕੱਚੀ ਆ ਬਸ, ਕੱਚੀ ਵੀ ਆਹੀ ਬਸ ਥੋੜੇ ਦਿਨਾਂ ਦੀ ਵੀ ਆ ਬਾਈ।
ਹਾਂ, ਕੱਚੀ ਆ ਉਹ ਵੀ
ਢਿੱਲਾਂ ਬਹੁਤ ਸੌਂਦੀ ਆ, ਸਾਰੀਆਂ ਬਲ ਢਿੱਲਾਂ ਕੱਢਣੀਆਂ ਤੇ ਫੇਰ ਕਰਮ ਵਾਲੀ ਨੇ ਸੂਣਾ ਗਾ ਬਾਈ।
ਬਥੇਰੀ ਹੋਏ।
ਬਾਕੀ ਤੋਹਫਾ ਹੀ ਆ, ਨਾ ਗਰਮੀ ਮੰਨੇ ਨਾ ਠੰਡ ਮੰਨੇ, ਕਿ ਨਹੀਂ ਬਾਈ?
ਹੂੰ, ਉਹ ਵੀ ਖਾਣ ਪੀਣ ਬਾਈ ਬਾਹਲੀ ਭਗਤ ਨਹੀਂ ਗਾ ਜਿੰਨੀ ਵੀ ਕਰੇ ਨਾ ਇਹ ਪਸ਼ੂ ਦੇ ਮਾਰਨਾ ਨਾ ਲੈਣਾ ਨਾ ਦੇਣਾ, ਠੀਕ ਹੈ ਨਾ?
ਸਹੀ। ਹੂੰ,
ਓਕੇ ਰਿਪੋਰਟ ਹੋਊਗੀ, ਸਰੀਰ ਸੂਰ ਵੀ ਦਿਖਾ ਦੇ ਬੰਦਾ, ਲਿੱਸੀ ਫਿੱਕੀ ਨਾ ਮੰਨੇ।
ਠੀਕ ਆ। ਹਾਂ, ਕਿਆ ਬਾਤ।
ਹਜੇ ਕੱਚੀ ਕੱਚੀ ਹੈ, ਚਲ ਉਹਨਾਂ ਦੀ ਵੀਡੀਓ ਪਾਉਣੀ ਸੀ ਤਾਂ ਹੀ ਪਾਦੀ।
ਹੂੰ,
ਜਰਸੀ ਕ੍ਰਾਸ ਆ, ਫੇਸ ਕੁਆਲਿਟੀ ਦੇਖ ਬੈਠਦੀ ਹੈ।
ਕਿਆ ਬਾਤ ਆ ਬਾਈ।
ਆਏ ਪੁੱਤ,
ਤੇ ਮੁੱਲ ਫਿਰ ਫੋਨ ਤੇ ਹੀ ਹੋ ਜੀ।
ਮੁੱਲ ਕਰੂੰਗਾ ਫੋਨ ਤੇ ਮੈਂ। ਕੱਚੀ ਦਾ ਯਾਰ, ਪੰਜ ਚਾਰ ਦਿਨਾਂ ਦਾ ਹੋਇਆ, ਕੱਚਾ ਮੁੱਲ ਕਰ ਦਾਂਗੇ, ਕੋਈ ਬੰਦਾ ਚਾਰ ਦਿਨ ਸਾਂਭ ਵੀ ਲੂ ਤਾਂ ਵੀ ਕੋਈ ਦਿੱਕਤ ਨਹੀਂ।
ਠੀਕ ਆ ਬਾਈ। ਹੂੰ, ਕੱਚੀ ਦਾ ਮੁੱਲ ਬਾਈ ਕਹਿੰਦਾ ਬਿਲਕੁਲ ਜਾਇਜ਼ ਹੋ, ਕੱਚੀ ਦੇ ਹਿਸਾਬ ਨਾਲ ਹੀ ਕੱਚਾ ਹੀ ਮੁੱਲ ਹੋਣਾ ਬਾਈ, ਠੀਕ ਆ ਕਿ ਨਹੀਂ? ਮੁੱਲ ਖੈਰ ਪਹਿਲਾਂ ਹੀ ਬਾਈ ਦੇ ਜਾਇਜ਼ ਹੀ ਹੁੰਦੇ ਆ। ਖਿੱਚ।
ਮੁੱਲ ਦਾ ਬਾਈ ਡਾਕਟਰ ਆਪਾਂ ਹਰ ਵੀਡੀਓ 'ਚ ਮਾਲ ਵਾਹਿਗੁਰੂ ਦੀ ਕਿਰਪਾ ਨਾਲ ਵੇਚਦੇ ਹੀ ਆਂਗੇ।
ਸਹੀ ਆ ਬਾਈ।
ਹਰ ਮਹੀਨੇ 'ਚ ਪੱਚੀ ਦੀ ਵੀਡੀਓ ਪਾਉਣੀ, ਆਪਾਂ ਕਿਹੜਾ ਕੋਈ ਕੱਚਾ ਕੰਮ ਆ, ਪਰ ਮਾਲ ਕੰਮ ਕਰਨਾ ਸਾਫ ਸੁਥਰਾ, ਕੋਈ ਬੰਦਾ ਆਨਲਾਈਨ ਮੰਗਾਉਂਦਾ ਜੇ ਝੱਜ ਕੇ ਬੰਦਾ ਯਾਰ ਮਤਲਬ ਸਾਈ ਬਿਆਨਾ ਪਾ ਦੇ, ਬੰਦੇ ਦੇ ਘਰ ਤੱਕ ਪਹੁੰਚ ਤੱਕ ਦੀ ਥਣਾ ਭਾਂਡਿਆਂ ਦੀ ਵਾਹਿਗੁਰੂ ਦੀ ਕਿਰਪਾ ਨਾਲ ਗਾਰੰਟੀ ਹੋਊ।
ਹੂੰ ਹੂੰ, ਠੀਕ ਆ, ਠੀਕ ਆ। ਹੂੰ, ਕਿਰਾਇਆ ਜਿਹੜਾ ਸੌ ਕਿਲੋਮੀਟਰ ਦਾ ਫ੍ਰੀ ਹੈ ਨਾ ਬਾਈ?
ਠੀਕ, ਓਕੇ ਰਿਪੋਰਟਾਂ ਹੋਣਗੀਆਂ ਸਾਰੀਆਂ ਚੜ੍ਹਦੀ ਕਲਾ। ਹਾਂ, ਦੀਵਾਲੀ ਆਫਰ ਆ, ਕਿਰਾਏ ਦੇ ਲੋਕ ਆ ਜਿਹੜੇ ਲੰਗਰ ਲਾਈ ਜਾਂਦੇ, ਆਪਾਂ ਕਿਰਾਇਆ ਵੀ ਨਹੀਂ ਦੇ ਸਕਦੇ ਯਾਰ, ਸਿੱਧੀ ਗੱਲ ਆ ਹਨਾ।
ਠੀਕ, ਬਹੁਤ ਠੀਕ। ਤੇ ਕਿਸੇ ਵੀਰ ਨੂੰ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।